ਜੋ ਤੁਸੀਂ ਦੇਖ ਰਹੇ ਹੋ Dravid channel. ਸੋ ਖਾਸ ਤੌਰ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ, ਆਪ ਸਭ ਨੂੰ ਪਤਾ ਹੈ ਕਿ ਵੱਖ-ਵੱਖ ਸ਼ਹਿਰਾਂ, ਜ਼ਿਲ੍ਹਿਆਂ ਤੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸੇ ਹੀ ਤਰ੍ਹਾਂ ਕਪੂਰਥਲਾ ਦੇ ਲਾਗੇ ਪੈਂਦਾ ਪਿੰਡ ਨਵਾਂ ਪਿੰਡ ਭੱਠੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਸੋ ਤੁਹਾਨੂੰ ਸਾਰਾ ਪ੍ਰੋਗਰਾਮ ਵੀ ਦਿਖਾਇਆ ਕਿ ਕਿਸ ਤਰੀਕੇ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਇਸ ਨਗਰ ਨੇ ਬੜੇ ਉਤਸ਼ਾਹ ਦੇ ਨਾਲ ਔਰ ਬੜੇ ਖੁਸ਼ੀਆਂ ਦੇ ਨਾਲ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ। ਔਰ ਆਪਣੇ ਨਾਲ ਪ੍ਰਬੰਧਕ ਕਮੇਟੀ ਸਾਰੀ ਨਾਲ ਹੈ, ਉਹ ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਹੈ, ਇਹੋ ਜਿਹੇ ਜਨਮ ਦਿਹਾੜਿਆਂ ਨੂੰ ਮਨਾਉਣ ਦੇ ਲਈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਘਰ ਘਰ ਲੈ ਕੇ ਜਾਣਾ ਕਿੰਨਾ ਕੁ ਜ਼ਰੂਰੀ ਆ। ਗੱਲਬਾਤ ਕਰਦੇ ਹਾਂ, ਪ੍ਰਬੰਧਕ ਕਮੇਟੀ ਆਪਣੇ ਨਾਲ ਆ। ਸੋ ਹਾਂਜੀ ਜੀ, ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਜੀ।
ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਦੇ ਦਿਨ ਦਿਹਾੜੇ ਤੇ?
ਸਭ ਤੋਂ ਪਹਿਲਾਂ ਮੈਂ ਆਪਣੇ ਨਵਾਂ ਪਿੰਡ ਭੱਠੇ ਨਗਰ ਵਾਸੀਆਂ ਦਾ ਅਤੇ ਸਤਿਕਾਰਯੋਗ ਮੇਰੇ ਵੱਡੇ ਵੀਰ ਭਾਈ ਰਾਮ ਲਾਲ ਜੀ, ਸਰਪੰਚ ਸੁਖਵਿੰਦਰ ਸਿੰਘ ਸੋਢੀ, ਰੀਡਰ ਸਾਹਿਬਾਨ ਨਾਥ ਜੀ ਔਰ ਰੀਡਰ ਸਾਹਿਬਾਨ ਜਗਤਾਰ ਜੀ, ਬਹੁਤ ਸਾਰੇ ਸਹਿਯੋਗੀ ਰਣਜੀਤ ਸਿੰਘ ਸਾਬਕਾ ਮੈਂਬਰ ਪੰਚਾਇਤ, ਸੋਨੂ ਜੀ, ਨਰੇਸ਼ ਜੀ ਔਰ ਸਾਡੇ ਮੰਦਿਰ ਦੇ ਸੇਵਾਦਾਰ, ਮੁੱਖ ਸੇਵਾਦਾਰ ਬਾਬਾ ਸੁੱਖਾ ਜੀ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਆਪਣੇ ਮਨੋਂ ਤਨੋਂ ਅਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੇ ਲੰਗਰ ਭੰਡਾਰਿਆਂ ਦਾ ਜਿਹੜੀ ਸੇਵਾ ਸ਼ੁਰੂ ਕੀਤੀ ਆ, ਚਲਾਈ ਆ। ਅਤੇ ਮੈਂ ਬਹੁਤ ਬਹੁਤ ਧੰਨਵਾਦ ਹਾਂ ਆਪਣੇ ਨਗਰ ਵਾਸੀਆਂ ਦਾ ਅਤੇ ਸਾਰੀ ਵਾਲਮੀਕ ਮੰਦਿਰ ਕਮੇਟੀ ਦਾ। ਪ੍ਰਧਾਨ ਮੰਗਲ ਸਿੰਘ ਨਵਾਂ ਪਿੰਡ ਭੱਠੇ ਤੋਂ ਮੈਂ ਬੋਲਦਾ ਜੀ।
ਜੀ ਮਹਾਰਾਜ ਜੀ, ਤੇ ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਬਾਬਾ ਸਾਹਿਬ ਦੇ ਇਸ ਜਨਮ ਦਿਹਾੜੇ ਤੇ?
ਮੈਂ ਤੇ ਇਹੋ ਕਹੂੰਗਾ ਆਪਣੇ ਸਾਰੇ ਨਗਰ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਜੇ ਆਪਾਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹਾਂ ਜਾਂ ਆਪਾਂ ਉਹਨਾਂ ਨੂੰ ਮੁੱਖ ਰੱਖਦੇ ਹਾਂ, ਤੇ ਆਪਾਂ ਨੂੰ ਸਾਰਿਆਂ ਨੂੰ ਹੀ ਸਾਡੇ ਅੱਜ ਤੋਂ ਹੀ ਪ੍ਰਣ ਕਰ ਲੈਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਪੜ੍ਹਾਓ ਅਤੇ ਲਿਖਾਓ, ਅਤੇ ਫੇਰ ਹੀ ਸਾਨੂੰ ਕੁਛ ਮਾੜਾ ਮੋਟਾ ਜਿਹੜਾ ਹਾਸਲ ਹੋਊਗਾ। ਜਦ ਕਿ ਰੀਡਰ ਸਾਹਿਬ ਨੇ ਪਹਿਲੇ ਬਤਾਇਆ, ਨਾਥ ਸਿੰਘ ਨੇ, ਕਿ ਸਾਨੂੰ ਤੇ ਅੱਜ ਤੋਂ ਪਹਿਲਾਂ ਵੀ ਜਿੰਨਾ ਚਿਰ ਸਾਡੇ ਵੋਟ ਪਾਉਂਦੇ ਆ, ਇੱਕ 500 ਦੇ ਵੋਟ ਦਾ ਮੁੱਲ ਦਿੰਦੇ ਆ ਅਤੇ ਸਾਨੂੰ ਉਹ ਦਾਲ ਰੋਟੀ ਅਤੇ ਜਿਹੜਾ ਸਾਨੂੰ ਆਪਣਾ ਬਿਜਲੀ ਫ੍ਰੀ ਮਿਲਦੀ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਮਿਲੂਗਾ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਜਦ ਕਿ ਸਾਡੇ ਬਹੁਤ ਹੀ ਸਾਰੇ ਜ਼ਿਆਦਾ ਜਿਹੜੇ ਪਾਰਲੀਮੈਂਟ ਮੈਂਬਰ ਬੈਠੇ ਆ ਅਤੇ ਵਿਧਾਨ ਸਭਾ 'ਚ ਬੈਠੇ ਆ, ਜਿਵੇਂ ਹੰਸਰਾਜ ਹੰਸ ਪਾਰਲੀਮੈਂਟ ਜੀ, ਵਿਧਾਨ ਸਭਾ 'ਚ ਬਹੁਤ ਸਾਰੇ ਐਮਐਲਏ ਬੈਠੇ ਆ, ਚਰਨਜੀਤ ਚੰਨੀ ਜੀ ਜਾਂ ਹੋਰ ਬਹੁਤ ਸਾਰੇ, ਉਹਨਾਂ ਦਾ ਕਿਉਂ ਚੱਲ ਜੋ ਪਾਉਂਦੇ, ਪਰ ਨਹੀਂ, ਇੱਕ ਇੱਕ ਹੁੰਦਾ ਵਾ, ਦੋ 11 ਹੁੰਦੇ ਆ। ਜੇ ਸਾਰੇ ਅਸੀਂ ਆਪਣਾ ਪੜ੍ਹਾ ਲਿਖਾ ਕੇ ਬੱਚਿਆਂ ਨੂੰ ਕੋਈ ਚੰਗੇ ਰਸਤੇ ਪਾਵਾਂਗੇ, ਕੱਲ੍ਹ ਨੂੰ ਸਾਡਾ ਹੋਰ ਕੋਈ ਐਮਐਲਏ ਬਣੂਗਾ, ਸਰਪੰਚ ਬਣਦੇ ਆ, ਕੋਈ ਐਮਪੀ ਬਣੂਗਾ ਅਤੇ ਸਾਡੇ ਦੋ 11 ਹੋਣਗੇ, ਇੱਕ ਇੱਕ ਰਹੂਗਾ। ਤੇ ਸਾਡਾ ਸਾਰਾ ਹੀ ਜਿੰਨਾ ਕਿ ਸਾਡੇ ਮਤਲਬ ਮਜ਼੍ਹਬੀ ਸਿੰਘ ਬਰਾਦਰੀ ਆ ਜਾਂ ਹੋਰ ਜਿੰਨੇ ਨਿੱਕਾ ਕਾਸਟਾਂ, ਇਹਨਾਂ ਬਾਰੇ ਕੋਈ ਨਾ ਕੁਛ ਇਹ ਵਧੀਆ ਸੋਚ ਸੋਚਣਗੇ। ਮੈਂ ਇੰਨਾ ਕਹਿੰਦਾ ਹੋਇਆ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਧੰਨਵਾਦ ਜੀ।
ਜੀ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਪ੍ਰਧਾਨ ਸਾਹਿਬ ਸੀ, ਇਸ ਮੰਦਰ ਕਮੇਟੀ ਦੇ ਪ੍ਰਧਾਨ ਜੀ। ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਪੜ੍ਹਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਹੱਕਾਂ ਹਕੂਕਾਂ ਦੀ ਰਾਖੀ ਦੇ ਲਈ ਫਿਰ ਹੀ ਸਾਡੇ ਬੱਚੇ ਅੱਗੇ ਵਧ ਸਕਦੇ ਨੇ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਭਾਈ ਸੁਖਵਿੰਦਰ ਸਿੰਘ ਜੀ ਨਾਗਵੰਸ਼ੀ। ਸੋ ਇਸ ਮੰਦਰ ਦੇ ਪ੍ਰਬੰਧਕ ਵੀ ਨੇ ਔਰ ਸੇਵਾਦਾਰ ਵੀ ਨੇ ਔਰ ਮੁੱਖ ਸੇਵਾਦਾਰ ਨੇ। ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਉਣਾ ਕਿਉਂ ਜ਼ਰੂਰੀ ਆ। ਹਾਂਜੀ ਜੀ।
ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਕੀ ਜੈ। ਜੈ ਭੀਮ, ਜੈ ਭਾਰਤ ਜੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ Dravid channel ਤੋਂ ਵੀਰ ਮਨਦੀਪ ਸਿੰਘ ਜੀ ਅੱਜ ਸਾਡੇ ਨਗਰ ਪਿੰਡ ਨਵਾਂ ਪਿੰਡ ਵਿਖੇ ਪਹੁੰਚੇ ਨੇ, ਜੋ ਕਿ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਆਪਾਂ ਜਨਮ ਦਿਨ ਬੜੀ ਸ਼ਰਧਾ ਨਾਲ, ਬੜੀ ਭਾਵਨਾ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ ਤੇ ਉਸ ਤੇ ਅੱਜ ਵੀ 14 ਅਪ੍ਰੈਲ ਨੂੰ ਜੋ ਕਿ ਬੜੀ ਸ਼ਰਧਾ ਨਾਲ, ਬੜੀ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਬਹੁਤ ਇਹਨਾਂ ਦੇ ਅਤੀ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਇਹਨਾਂ ਦਾ ਬਹੁਤ ਜੀ ਆਇਆਂ ਨੂੰ ਧੰਨਵਾਦ ਹੈ। ਸੋ ਗੱਲ ਕੀਤੀ ਹੈ ਕਿ ਬਾਬਾ ਸਾਹਿਬ ਜੀ ਦਾ ਆਪਾਂ ਜਨਮ ਦਿਨ ਕਿਉਂ ਮਨਾਇਆ ਜਾਂਦਾ ਹੈ ਸੰਗਤ ਜੀ, ਕਿਉਂਕਿ ਇਹਦੇ ਵਿੱਚ ਮਨਾਉਣ ਦਾ ਕਾਰਨ ਇਹ ਹੈ ਕਿ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਹੈ। ਆਉਣ ਵਾਲੀ ਸਾਡੀ ਜਨਰੇਸ਼ਨ ਨੂੰ, ਸਾਡੀ ਨਵੀਂ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਡੇ ਲਈ ਕੀਤਾ ਕੀ ਹੈ, ਸਾਡੇ ਹੱਕ ਹਕੂਕ, ਸਾਡੇ ਹੱਕਾਂ ਦੀ ਰਾਖੀ ਕਿਵੇਂ ਕੀਤੀ ਹੈ, ਕਿਵੇਂ ਉਹ ਭਾਰਤ ਰਤਨ ਨੇ ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਸਾਡੇ ਹੱਕ ਹਕੂਕ, ਸਾਡੇ ਲਈ ਜਿਹੜੇ ਬਹੁਤ ਵੱਡੇ ਪਰਉਪਕਾਰ ਕੀਤੇ ਨੇ। ਇੱਕ ਮੈਂ ਇੱਥੇ ਅੱਜ ਹੋਰ ਗੱਲ ਕਹਿਣੀ ਚਾਹੁੰਦਾ, ਅੱਜ ਬਾਬਾ ਸਾਹਿਬ ਦਾ ਜਨਮ ਦਿਨ ਹੈ। ਕਹਿੰਦੇ ਹਾਲੇ ਤੱਕ ਵੀ ਬਾਬਾ ਸਾਹਿਬ ਦੀ ਤਸਵੀਰ ਡਰਾਉਂਦੀ ਵੈਰੀ ਨੂੰ। ਅੱਜ ਇੱਕ ਕੁੱਤਾ ਵਾ, ਬੜੇ ਦਿਨਾਂ ਤੋਂ ਭੌਂਕ ਰਿਹਾ ਅਮਰੀਕਾ ਦੇ ਵਿੱਚ।
ਇੱਕ ਕੁੱਤਾ ਹੈ, ਉਹ ਮੈਂ ਇਹ ਕਹਿ ਸਕਦਾ ਕਿ RSS ਦਾ ਜਿਹੜਾ ਨਾ ਉਹ ਖੁਸਰਾ, ਉਹ ਇੱਕ ਖੁਸਰਾ ਹੈ ਜਿਹਦੇ ਵਿੱਚ ਇੰਨੀ ਤਾਕਤ ਨਹੀਂ, ਜਿਹਦੇ ਵਿੱਚ ਇੰਨੀ ਪਾਵਰ ਨਹੀਂ ਹੈ ਕਿ ਜੋ ਇੱਥੇ ਪੰਜਾਬ ਵਿੱਚ ਆ ਕੇ, ਭਾਰਤ ਵਿੱਚ ਆ ਕੇ ਬਾਬਾ ਸਾਹਿਬ ਦੇ ਸਟੈਚੂ ਨਾਲ, ਬਾਬਾ ਸਾਹਿਬ ਦੀ ਤਸਵੀਰ ਨਾਲ ਕੋਈ ਆਪ ਛੇੜਛਾੜ ਕਰ ਸਕੇ। ਜੇ ਕਰੇ ਤੇ ਸਾਨੂੰ ਵੀ ਪਤਾ ਹੋਵੇ। ਲੁਕ ਕੇ ਜਿਹੜਾ ਵਾਰ ਕਰਨਾ, ਚੋਰੀ ਜਿਹੜਾ ਬਾਬਾ ਸਾਹਿਬ ਦੀਆਂ ਮੂਰਤੀਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉਹਨੂੰ ਇੱਥੇ ਇੱਕ ਗੱਲ ਕਹਿਣੀ ਚਾਹੁੰਦੇ ਅਸੀਂ ਕਿ ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਹੈ ਨਾ, ਤੇ ਫਿਰ ਇੱਕ ਵਾਰੀ ਭਾਰਤ ਦੇ ਵਿੱਚ ਆ ਕੇ ਸਾਨੂੰ ਆਹਮਣੇ ਸਾਹਮਣੇ ਹੋ ਕੇ ਦੱਸ ਕਿ ਅਸੀਂ ਬਾਬਾ ਸਾਹਿਬ ਦੀ ਮੂਰਤੀ ਨੂੰ ਕੋਈ ਨੁਕਸਾਨ ਪਹੁੰਚਾਉਣਾ ਹੈ। ਇਹ ਅਮਰੀਕਾ ਦੇ ਵਿੱਚ ਜਿਹੜੇ ਕੁੱਤੇ ਭੌਂਕਦੇ ਆ, ਉਹਨਾਂ ਦਾ ਸਾਨੂੰ ਕੋਈ ਪਰਵਾਹ ਨਹੀਂ। ਸੋ ਇੱਥੇ ਇੱਕ ਹੋਰ ਗੱਲ ਜ਼ਰੂਰੀ ਹੈ ਕਿ ਸਾਨੂੰ ਵੱਧ ਤੋਂ ਵੱਧ ਇਹ ਜਿਹੜੇ ਕੁੱਤੇ ਭੌਂਕਦੇ, ਇਹਨਾਂ ਨੂੰ ਜਵਾਬ ਦੇਣ ਦਾ ਇੱਕ ਇਹੀ ਕਾਰਨ ਹੈ ਕਿ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਵੱਧ ਤੋਂ ਵੱਧ ਮਨਾਈਏ, ਵੱਧ ਤੋਂ ਵੱਧ ਘਰਾਂ ਵਿੱਚ ਦੀਪਮਾਲਾ ਕਰੀਏ ਅੱਜ ਰਾਤ ਨੂੰ, ਤਾਂ ਕਿ ਇਹਨਾਂ ਨੂੰ ਕਰਾਰਾ ਜਵਾਬ ਮਿਲ ਸਕੇ ਕਿ ਸਾਡੀ ਜਿਹੜੀ ਸਮੁੱਚੀ ਸੰਗਤ ਹੈ, ਇਹ ਬਾਬਾ ਸਾਹਿਬ ਦਾ ਸਤਿਕਾਰ ਕਿੰਨਾ ਕਰਦੀ ਹੈ। ਰੱਬ ਵਾਂਗੂ ਅਸੀਂ ਬਾਬਾ ਸਾਹਿਬ ਨੂੰ ਪੂਜਦੇ ਹਾਂ ਤੇ ਪੂਜਦੇ ਰਹਿਣਾ ਹੈ, ਕਿਉਂਕਿ ਉਹਨਾਂ ਨੇ ਸਾਡੇ ਹੱਕਾਂ ਲਈ ਬਹੁਤ ਕੁਝ ਕੀਤਾ, ਬਹੁਤ ਵੱਡੀਆਂ ਕੁਰਬਾਨੀਆਂ ਨੇ ਉਹਨਾਂ ਦੀਆਂ। ਸੋ ਬਹੁਤ ਇੱਥੇ ਹੀ ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਸਮੂਹ ਪ੍ਰਬੰਧਕਾਂ ਦਾ, ਜਿਨ੍ਹਾਂ ਦਾ ਬਹੁਤ ਇੱਕ ਥੋੜ੍ਹਾ ਜਿਹਾ ਸਾਡਾ ਸੁਨੇਹਾ ਲਾਉਣ ਤੇ ਇਹ ਵੱਡੇ ਵੱਡੇ ਉਪਰਾਲੇ ਕਰਦੇ ਨੇ ਆਪਣੀਆਂ ਕਮਾਈਆਂ ਵਿੱਚੋਂ। ਇਹ ਸਾਰੀ ਸਮੁੱਚੀ ਨਵਾਂ ਪਿੰਡ ਭੱਠੇ ਦੀ ਜਿੰਨੀ ਵੀ ਸੰਗਤ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ ਜੀ।
ਜੀ, ਸੋ ਬਹੁਤ ਹੀ ਅੱਛੇ ਜਿਹੜੇ ਵਿਚਾਰ ਬੱਚਿਆਂ ਨੇ ਵੀ ਇੱਥੇ ਦਿੱਤੇ, ਬੱਚਿਆਂ ਨੇ ਸਪੀਚ ਕੀਤੀ, ਅਲੱਗ-ਅਲੱਗ ਬੱਚਿਆਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਤੇ ਗੱਲਬਾਤ ਕੀਤੀ ਆ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਅਵੇਅਰਨੈਸ ਆ, ਕਿੱਥੋਂ ਆਈ। ਹਾਂਜੀ ਮਹਾਰਾਜ ਜੀ।
ਸਾਰੀਆਂ ਸੰਗਤਾਂ ਨੂੰ, Dravid channel ਦੇਖ ਰਹੇ ਸਾਰੀਆਂ ਆਡੀਅੰਸ ਨੂੰ, ਸੰਗਤਾਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਹੜੇ ਬੱਚੇ ਆ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਤਿਆਰ ਕਰਨਗੇ। ਇਸ ਲਈ ਅਸੀਂ Dravid channel ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਾ ਦਾਨ ਦਿਓ, ਉਹਨਾਂ ਨੂੰ ਜਾਗਰੂਕ ਕਰੋ, ਨਸ਼ਿਆਂ ਤੋਂ ਦੂਰ ਰੱਖੋ ਤੇ ਜਿੰਨਾ ਵੀ ਹੋ ਸਕਦਾ ਬਾਬਾ ਸਾਹਿਬ, ਗੁਰੂ ਵਾਲਮੀਕ ਮਹਾਰਾਜ, ਸਾਡੇ ਜਿਹੜੇ ਹੋਰ ਯੋਧੇ ਸੂਰਬੀਰ ਆ, ਉਹਨਾਂ ਦਾ ਇਤਿਹਾਸ ਬੱਚਿਆਂ ਨੂੰ ਦੱਸਿਆ ਜਾਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸੋ ਭਾਈ ਸਾਹਿਬ ਹੁਣਾਂ ਦਾ ਕਹਿਣਾ ਕਿ ਸਾਨੂੰ ਸਾਡੇ ਰਹਿਬਰਾਂ ਦੇ ਇਤਿਹਾਸ ਨੂੰ ਜਾਗਰੂਕ ਰੱਖਣ ਦੇ ਲਈ ਜਿਹੜਾ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਅਵੇਅਰ ਕੀਤਾ ਔਰ ਬੱਚਿਆਂ ਨੇ ਵੀ ਸਪੀਚ ਕੀਤੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੇ ਉਪਲਕਸ਼ ਵਿੱਚ ਬੜੇ ਹਾਸੋ ਹੁਲਾਸ ਦੇ ਨਾਲ ਜਿਹੜਾ ਇਹ ਜਨਮ ਦਿਹਾੜਾ ਮਨਾਇਆ ਗਿਆ। ਸੋ ਭਾਈ ਜੀ ਹੁਣਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਜੀ ਦਾ ਮੁੱਖ ਉਦੇਸ਼ ਕੀ ਸੀ, ਕੀ ਕਹਿਣਾ ਚਾਹੁੰਦੇ ਸੀ, ਕੀ ਸੰਦੇਸ਼ ਸੀ ਉਹਨਾਂ ਦਾ?
ਸਭ ਤੋਂ ਪਹਿਲਾਂ ਮੈਂ Dravid channel ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਅੱਜ ਸਾਡੇ ਨਗਰ ਪਿੰਡ ਨਵਾਂ ਪਿੰਡ ਭੱਠੇ ਵਿਖੇ ਜਿਨ੍ਹਾਂ ਨੇ ਪਹੁੰਚ ਕੇ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਆ ਔਰ ਸਾਡੇ ਜਿਹੜੇ ਇਸ ਛੋਟੇ ਜਿਹੇ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ ਤਿਆਰ। ਤੇ ਸਭ ਤੋਂ ਪਹਿਲਾਂ ਮੈਂ ਆਪਣੀਆਂ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਔਰ ਸਾਰੇ ਹਰ ਜਗ੍ਹਾ ਬੈਠੇ ਆਪਣੇ ਸਮਾਜ ਦੇ ਔਰ ਦੂਜਿਆਂ ਨੂੰ, ਸਾਰੇ ਸਮਾਜ ਦੇ ਜਾਂ ਆਪਣੇ ਸਾਰੇ ਭੈਣ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਜਿਹੜੇ ਬਾਬਾ ਸਾਹਿਬ ਦਾ ਸਾਡੇ ਜਿਹੜੇ ਸਮਾਜ, ਸਾਡਾ ਸਮਾਜ ਖਾਸ ਕਰਕੇ, ਚਲੋ ਉਹਨਾਂ ਨੇ ਸਾਡੇ ਸਮਾਜ ਵਾਸਤੇ ਹੀ ਬਹੁਤ ਕੀਤਾ। ਐਜੂਕੇਸ਼ਨ ਜਿਹੜਾ ਉਹਨਾਂ ਦਾ ਮੋਟਿਵ ਸੀਗਾ, ਖੁਦ ਉਹਨਾਂ ਨੇ ਸਕੂਲ ਤੋਂ ਬਾਹਰ ਬੈਠ ਬੈਠ ਕੇ ਐਜੂਕੇਸ਼ਨ ਲਈ ਔਰ ਜਿਹੜਾ ਐਜੂਕੇਸ਼ਨ ਦਾ ਜਿਹੜਾ ਉਹਨਾਂ ਨੇ ਬੀੜਾ ਉਠਾਇਆ ਸਾਡੇ ਸਮਾਜ ਵਾਸਤੇ, ਐਜੂਕੇਸ਼ਨ ਦਾ ਅਧਿਕਾਰ, ਬਹੁਤ ਸਾਰੇ ਅਧਿਕਾਰ ਹੋਰ ਵੀ ਲੈ ਕੇ ਦਿੱਤੇ ਆ ਉਹਨਾਂ ਨੇ, ਪਰ ਮੈਨੂੰ ਲੱਗਦਾ ਵੀ ਜਿਹੜਾ ਐਜੂਕੇਸ਼ਨ ਦਾ ਅਧਿਕਾਰ ਆ, ਇਹ ਜੇ ਸਾਨੂੰ ਮਿਲ ਗਿਆ ਤੇ ਇਹ ਸਾਡਾ ਜਿਹੜਾ ਸਾਡਾ ਫਿਊਚਰ ਖੁੱਲ੍ਹ ਗਿਆ ਇਹਦੇ ਨਾਲ ਸਾਡਾ, ਸਾਡੇ ਬੱਚਿਆਂ ਦਾ। ਪਰ ਅਸੀਂ ਇਹਦਾ ਪੂਰਾ ਫਾਇਦਾ ਨਹੀਂ ਚੱਕ ਰਹੇ, ਸਾਡੇ ਬੱਚੇ ਵੀ ਨਹੀਂ ਚੱਕ ਰਹੇ। ਮੈਂ ਸਾਰੀ ਸੰਗਤ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਆਪਣੇ ਵੀਰਾਂ ਨੂੰ, ਸਾਰਿਆਂ ਨੂੰ ਇਹੀ ਆਪਣੇ ਵੱਲੋਂ ਔਰ ਆਪਣੀ ਸਮੂਹ ਜਿਹੜੀ ਸੇਵਾਦਾਰਾਂ ਦੀ ਸਾਡੀ ਮੈਂਬਰਸ਼ਿਪ ਆ, ਸਾਰਿਆਂ ਨੂੰ ਇਹੀ ਰਿਕੁਐਸਟ ਕਰਨੀ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਕਿਉਂਕਿ ਐਜੂਕੇਸ਼ਨ ਤੋਂ ਬਿਨਾਂ ਸਾਡੇ ਸਮਾਜ ਦਾ ਕੋਈ ਵੀ ਹੱਲ ਨਹੀਂ ਹੋ ਸਕਦਾ। ਬਹੁਤ ਬਹੁਤ ਧੰਨਵਾਦ।
ਜੀ। ਸੋ ਸਾਥੀਓ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਮੁੱਖ ਉਦੇਸ਼ ਇਹੋ ਹੀ ਸੀ ਕਿ education is most important. Baba Saheb Ambedkar ਨੇ ਵੀ ਇਹੀ ਗੱਲ ਕਹੀ ਸੀ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸੋ ਅੱਜ ਦਾ ਜਿਹੜਾ ਮੁੱਖ ਉਦੇਸ਼ ਵੀ ਇਹੀ ਸੀ ਕਿ ਬੱਚਿਆਂ ਨੂੰ ਇਤਿਹਾਸ ਦੇ ਪ੍ਰਤੀ, ਐਜੂਕੇਸ਼ਨ ਦੇ ਪ੍ਰਤੀ ਔਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਸੀ ਕਿ ਯੂਨਾਈਟ ਹੋਵੋ, ਯੂਨਾਈਟ ਹੋਣ ਦੀ ਜ਼ਰੂਰਤ ਹੈ। ਸੋ ਇਹੋ ਹੀ ਜਿਹੜਾ ਅਵੇਅਰ ਕੀਤਾ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਬੜੇ ਹਾਸੋ ਹੁਲਾਸ ਦੇ ਨਾਲ, ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਸੋ ਬੜੀ ਸੰਗਤ, ਬੜੇ ਬੱਚੇ ਵੀ ਪਹੁੰਚੇ ਆ। ਸੋ ਬੇਨਤੀ ਹੈ, ਵੀਡੀਓ ਨੂੰ ਜ਼ਰੂਰ ਦੇਖਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਜੀ। ਜੈ ਵਾਲਮੀਕੀ।